ਮਹਾਰਾਜ ਕਹਿੰਦੇ ਜੀਵਨ ਨੂੰ ਵਿਅਰਥ ਨਾ ਗਵਾ। ਸਤਿਗੁਰੂ ਨੇ ਜ਼ਿਕਰ ਕੀਤਾ ਬਾਣੀ ਦੇ ਅੰਦਰ। ਮਹਾਰਾਜ ਕਹਿੰਦੇ ਰੱਬ ਨੂੰ ਸਿਮਰਿਆ ਕਰਿਆ ਕਰੋ, ਉਹਦਾ ਨਾਮ ਜਪਿਆ ਕਰ। ਤੇਰੇ ਜੀਵਨ ਦਾ ਮਨੋਰਥ ਹੈ, ਤੇਰੇ ਕੋਲ ਇੱਕ ਸਮਾਂ ਹੈ, ਇਹ ਮਨੁੱਖਾ ਜਨਮ। ਇਸ ਮਨੁੱਖਾ ਜਨਮ ਦੇ ਵਿੱਚ ਇੱਕ ਸਮਾਂ ਇਹ ਵੀ ਹੈ ਜਿਹਨੂੰ ਅਸੀਂ ਜਵਾਨੀ ਕਹਿੰਦੇ ਹਾਂ। ਮਹਾਰਾਜ ਕਹਿੰਦੇ ਜਵਾਨੀ ਵਿੱਚ ਬੈਠ ਕੇ ਰੱਬ ਦਾ ਨਾਮ ਜਪਿਆ ਕਰ। ਜਦੋਂ ਤੂੰ ਜਵਾਨ ਹੈ, ਰੱਬ ਦਾ ਨਾਮ ਜਪਿਆ ਕਰ। ਭਜੋ ਗੋਬਿੰਦ ਭੂਲ ਮਤ ਜਾਹੋ, ਮਾਨਸ ਜਨਮ ਕਾ ਏਹੀ ਲਾਭ। ਕਹਿੰਦੇ ਮਨੁੱਖਾ ਜਨਮ ਦਾ ਲਾਭ ਹੈ, ਭਜੋ ਦਾ ਅਰਥ ਸਿਮਰਨ, ਕਿ ਸਿਮਰਿਆ ਕਰੋ, ਭੁੱਲ ਨਾ ਜਾਓ। ਭਜੋ ਗੋਬਿੰਦ ਭੂਲ ਮਤ ਜਾਹੋ, ਮਾਨਸ ਜਨਮ ਕਾ ਏਹੀ ਲਾਭ। ਫਿਰ ਮਹਾਰਾਜ ਕਹਿੰਦੇ ਜਬ ਲਗ ਜਰਾ ਰੋਗ ਨਹੀਂ ਆਇਆ, ਜਬ ਲਗ ਕਾਲ ਗਰਸ ਨਹੀਂ ਖਾਇਆ, ਜਬ ਲਗ ਵਿਕਲ ਭਈ ਨਹੀਂ ਬਾਣੀ, ਭਜ ਲੈ ਰੇ ਮਨ ਸਾਰੰਗ ਪਾਣੀ। ਕਹਿੰਦੇ ਜਦੋਂ ਤੱਕ ਤੇਰੇ ਤੇ ਬੁਢਾਪਾ ਨਹੀਂ ਆਇਆ, ਬੁਢਾਪੇ ਦਾ ਰੋਗ ਨਹੀਂ ਆਇਆ, ਜਦ ਤੱਕ ਤੇਰੀ ਬਾਣੀ ਵਿਕਲ ਨਹੀਂ ਹੋਈ, ਭਾਵ ਤੇਰੀ ਬਾਣੀ ਸ਼ੁੱਧ ਨਿਕਲਦੀ ਹੈ, ਤੇਰੇ ਦੰਦ ਨਹੀਂ ਕਿਰੇ। ਕਿਉਂਕਿ ਕੁਝ ਸ਼ਬਦ ਨੇ ਜਿਹੜੇ ਸ਼ਬਦ ਜਦੋਂ ਜੀਭ ਦੰਦਾਂ ਨਾਲ ਟਕਰਾਉਂਦੀ ਹੈ ਤਾਂ ਉਹਨਾਂ ਦਾ ਜਨਮ ਹੁੰਦਾ, ਜਿਸ ਤਰ੍ਹਾਂ ਤੱਤਾ ਥੱਥਾ ਤੱਤਾ, ਇਹ ਸਾਰੇ ਸ਼ਬਦ ਸਾਡੀ ਜੀਭ ਸਾਡੇ ਦੰਦਾਂ ਨਾਲ ਟਕਰਾਈ ਹੈ ਤਾਂ ਇਹਨਾਂ ਦਾ ਜਨਮ ਹੋਇਆ ਇਹਨਾਂ ਸ਼ਬਦਾਂ ਦਾ, ਇਹਨਾਂ ਅੱਖਰਾਂ। ਮਹਾਰਾਜ ਜੀ ਕਹਿੰਦੇ ਜਦੋਂ ਤੱਕ ਤੇਰੇ ਦੰਦ ਨੇ ਤੂੰ ਰੱਬ ਨੂੰ ਸਿਮਰੈ ਬੰਦੇ। ਗੁਰੂ ਕਹਿੰਦੇ ਜਬ ਲਗ ਵਿਕਲ ਭਈ ਨਹੀਂ ਬਾਣੀ, ਭਜ ਲੈ ਰੇ ਮਨ ਸਾਰੰਗ ਪਾਣੀ। ਕਹਿੰਦੇ ਭਜ ਦਾ ਅਰਥ ਸਿਮਰਨਾ, ਉਹਨੂੰ ਸਿਮਰਿਆ ਕਰ। ਜਬ ਲਗ ਜਰਾ ਰੋਗ ਨਹੀਂ ਆਇਆ, ਜਬ ਲਗ ਕਾਲ ਗਰਸ ਨਹੀਂ ਖਾਇਆ, ਜਬ ਲਗ ਵਿਕਲ ਭਈ ਨਹੀਂ ਬਾਣੀ, ਭਜ ਲੈ ਰੇ ਮਨ ਸਾਰੰਗ ਪਾਣੀ। ਅਬ ਨਾ ਭਜਸ ਭਜਸ ਕਬ ਭਾਈ, ਆਵੇ ਅੰਤ ਨਾਮ ਭਜਿਆ ਜਾਏ। ਮਹਾਰਾਜ ਕਹਿੰਦੇ ਜਦੋਂ ਅੰਤ ਆਉਣਾ ਨਾ ਫਿਰ ਭਜਿਆ ਨਹੀਂ ਜਾਣਾ, ਭਾਵ ਫਿਰ ਸਿਮਰਿਆ ਨਹੀਂ ਜਾਣਾ। ਜਦੋਂ ਆਖਰੀ ਸਾਹ ਹੋਣਗੇ ਨਾ ਫਿਰ ਸਿਮਰਿਆ ਨਹੀਂ ਜਾਣਾ। ਇਹ ਸਮਾਂ ਹੈ ਤੇਰਾ ਰੱਬ ਦਾ ਨਾਮ ਲੈਣ ਦਾ, ਪਰਮਾਤਮਾ ਨੂੰ ਸਿਮਰਨ ਦੇ ਲਈ ਤੂੰ ਆਇਆ ਹੈ। ਤੈਨੂੰ ਵਡਿਆਈ ਦਿੱਤੀ ਹੈ ਗੁਰੂ ਅਰਜਨ ਸਾਹਿਬ ਨੇ। ਉਸ ਪ੍ਰਭੂ ਪਰਮਾਤਮਾ ਨੇ ਤੈਨੂੰ ਵਡਿਆਈਆਂ ਦਿੱਤੀਆਂ ਨੇ। 84 ਲੱਖ ਜੂਨ ਦੇ ਵਿੱਚੋਂ ਇਹੀ ਇੱਕ ਜੂਨ ਇਸ ਤਰ੍ਹਾਂ ਦੀ ਹੈ ਜਿੱਥੇ ਬੈਠ ਕੇ ਤੂੰ ਰੱਬ ਦਾ ਨਾਮ ਲੈ ਸਕਦਾ। ਪਰ ਨਾਲ ਮਹਾਰਾਜ ਨੇ ਸੁਚੇਤ ਇਹ ਕੀਤਾ ਕਿ ਜੇ ਹੁਣ ਖੁੱਝ ਗਿਆ, ਫੇਰ ਆਉਂਦਾ ਜਾਂਦਾ ਰਹੇਗਾ ਤੇ ਦੁੱਖ ਪਾਏਗਾ। ਮਹਾਰਾਜ ਨੇ ਨਾਲ ਇਹ ਵੀ ਕਿਹਾ, ਲੱਖ 84 ਜੂਨ ਸਬਾਈ ਮਾਨਸ ਕੋ ਪ੍ਰਭ ਦੀ ਵਡਿਆਈ। ਇਸ ਪੌੜੀ ਤੇ ਜੋ ਨਰ ਚੁਕੇ ਸੋ ਆਏ ਜਾਏ ਦੁਖ ਪਾਏਗਾ। ਗੁਰੂ ਅਰਜਨ ਸਾਹਿਬ ਦਾ ਬਚਨ। ਕਹਿੰਦੇ ਇਹ 84 ਲੱਖ ਜੂਨੀ ਵਿੱਚੋਂ ਉੱਤਮ ਜੂਨੀ ਹੈ, ਜਿਹਨੂੰ ਅਸੀਂ ਕਹਿੰਦੇ ਹਾਂ ਮਨੁੱਖਾ ਜਨਮ। ਤੇ ਚੇਤੇ ਰੱਖੀਂ, ਮਹਾਰਾਜ ਕਹਿੰਦੇ ਜੇ ਹੁਣ ਸਿਮਰਿਆ ਨਾ ਤੇ ਫਿਰ ਆਉਂਦਾ ਜਾਂਦਾ ਰਹੇ। ਇਸ ਪੌੜੀ ਤੇ ਜੋ ਨਰ ਚੁਕੇ ਸੋ ਆਏ ਜਾਏ ਦੁਖ ਪਾਏਗਾ। ਕਹਿੰਦੇ ਆਉਂਦਾ ਜਾਂਦਾ ਰਹੇਗਾ, ਭਾਵ ਜੰਮਦਾ ਮਰਦਾ ਰਹੇਗਾ। ਤੂੰ ਸਰਦਾਰ ਹੈ ਬਾਕੀ ਜੂਨਾਂ ਦਾ, ਬਾਕੀ ਜੂਨਾਂ ਤੇਰੇ ਅਧੀਨ ਨੇ, ਤੂੰ ਉਹਨਾਂ ਦਾ ਸਰਦਾਰ ਹੈ। ਤੇ ਸਰਦਾਰ ਹੈ ਤੇ ਰੱਬ ਦਾ ਨਾਮ ਜਪ, ਪਰਮਾਤਮਾ ਦੀ ਦਰਗਾਹ ਦੇ ਵਿੱਚ ਮਾਣ ਪਾਏਗਾ। ਇੱਥੇ ਵੀ ਤੇਰੀ ਸਰਦਾਰੀ ਹੈ, ਰੱਬ ਦੀ ਦਰਗਾਹ ਵਿੱਚ ਵੀ ਮਾਣ ਮਿਲੇਗਾ। ਮਹਾਰਾਜ ਕਹਿੰਦੇ ਬਾਕੀ ਜੂਨਾਂ ਦਾ ਤੇਰਾ ਪਾਣੀ ਭਰ, ਅਵਰ ਜੋਨ ਤੇਰੀ ਪਨਿਹਾਰੀ, ਇਸ ਧਰਤੀ ਮੈਂ ਤੇਰੀ ਸਿਕਦਾਰੀ। ਤੇਰੀ ਸਰਦਾਰੀ ਹੈ ਬੰਦਿਆ, ਇਹ ਤੇਰੀ ਸਰਦਾਰੀ ਤਾਂ ਹੈ ਜੇ ਤੂੰ ਰੱਬ ਦਾ ਨਾਮ ਜਪਦਾ ਹੈ। ਜੇ ਤੂੰ ਰੱਬ ਦਾ ਨਾਮ ਨਹੀਂ ਜਪਦਾ, ਫਿਰ ਤਾਂ ਮਹਾਰਾਜ ਕਹਿੰਦੇ ਤੂੰ ਵੀ ਪਸ਼ੂ ਹੈ। ਸਤਿਗੁਰੂ ਨੇ ਇੱਕ ਬਚਨ ਕੀਤਾ ਨਾ ਬਾਣੀ, ਕਹਿੰਦੇ ਫਿਰ ਤਾਂ ਤੇਰੇ ਅੰਦਰ ਇਹ ਬਿਰਤੀਆਂ ਤਕੜੀਆਂ ਨੇ, ਕਦੇ ਪਸ਼ੂ ਦੀ, ਕਦੇ ਕੁੱਤੇ ਦੀ, ਕਦੇ ਸੂਰ ਦੀ, ਕਦੇ ਕਾਂ ਦੀ, ਕਦੇ ਗਧੇ ਦੀ, ਕਦੇ ਸੱਪ ਦੀ। ਇਹ ਬਿਰਤੀਆਂ ਨਾ, ਜਿਹਨੂੰ ਆਪਾਂ ਪੜ੍ਹਦੇ ਕਿ ਕਰਤੂਤ ਪਸ਼ੂ ਕੀ ਮਾਨਸ ਜਾਤ ਲੋਕ ਵਿਚਾਰਾ ਕਰੇ ਦਿਨ ਰਾਤ। ਕਹਿੰਦੇ ਹੁਣ ਤੂੰ ਸਰਦਾਰ ਨਹੀਂ ਹੈ, ਕਿਉਂਕਿ ਤੂੰ ਰੱਬ ਦਾ ਨਾਮ ਨਹੀਂ ਜਪਦਾ। ਮਹਾਰਾਜ ਕਹਿੰਦੇ ਹੁਣ ਤੂੰ ਸਰਦਾਰ ਨਹੀਂ ਹੈ। ਕਰਤੂਤ ਪਸ਼ੂ ਕੀ ਮਾਨਸ ਜਾਤ, ਲੋਕ ਵਿਖਾਵਾ ਕਿ ਮੈਂ ਮਨੁੱਖ ਹਾਂ। ਸਤਿਗੁਰੂ ਕਹਿੰਦੇ ਗੁਰ ਮੰਤਰ ਹਿਣਸ ਜੋ ਪ੍ਰਾਣੀ ਤ੍ਰਿਗੰਤ ਜਨਮ ਭ੍ਰਿਸ਼ਟਣੈ ਕੂਕਰੈ ਕੁਕਰੈ ਗਰਦਬੈ ਕਾਕੈ ਸਰਪੈ ਤੁਲ ਖਰੈ। ਤੁਲ ਦਾ ਅਰਥ ਹੈ ਬਰਾਬਰ। ਕਹਿੰਦੇ ਸੱਪ, ਕਾਂ, ਕੁੱਤਾ, ਗਧਾ, ਸੂਰ ਇਹਦੇ ਬਰਾਬਰ ਹੀ ਹੈ ਫਿਰ ਤਾਂ ਜੇ ਨਾਮ ਨਹੀਂ ਜਪਦਾ ਰੱਬ। ਰੱਬ ਦਾ ਨਾਮ ਜਪੇਗਾ ਤੇਰੀ ਸਰਦਾਰੀ ਹੈ, ਕਿਉਂਕਿ ਤੂੰ ਜਪਣ ਹੀ ਰੱਬ ਦਾ ਨਾਮ ਆਇਆ ਹੈ। ਇਹ ਸੰਸਾਰ ਤੇ ਆਈ ਤਾਂ ਹੈ ਮਹਾਰਾਜ।